ਆਮ ਜ਼ਿੰਦਗੀ ਜਿਉਣਾ ਪਸੰਦ ਕਰਦਾ ਹੈ ਮਸ਼ਹੂਰ ਐਕਟਰ ਦਾ ਪੁੱਤਰ। Bollywood ਵਰਗੀ ਲਾਈਮਲਾਈਟ ਤੋਂ ਰਹਿੰਦਾ ਹੈ ਦੂਰ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ ਤੇ ਤੁਸੀਂ ਵੇਖ ਰਹੇ ਹੋ dainiksavera। ਅੱਜ ਗੱਲ ਕਰਾਂਗੇ celebrities ਦੇ ਕਿਡਸ ਦੇ ਬਾਰੇ, ਜਿਨ੍ਹਾਂ ਦੀ ਜ਼ਿੰਦਗੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਉਹ ਹਮੇਸ਼ਾ ਲਾਈਮਲਾਈਟ 'ਚ ਰਹਿੰਦੇ ਆ, ਜਿੱਥੇ ਵੀ ਪਹੁੰਚਦੇ ਆ ਤੇ ਪੈਪਰਾਜ਼ੀ ਉਹਨਾਂ ਦਾ ਪਿੱਛਾ ਕਰਦਿਆਂ ਹੋਇਆਂ ਉੱਥੇ ਪਹੁੰਚ ਜਾਂਦੇ ਆ। ਪਰ ਕੁਝ ਅਜਿਹੇ ਸਟਾਰ ਕਿਡਸ ਵੀ ਹੁੰਦੇ ਆ ਜੋ ਲਾਈਮਲਾਈਟ ਤੋਂ ਦੂਰ ਰਹਿਣਾ ਪਸੰਦ ਕਰਦੇ ਆ। ਤੇ ਅੱਜ ਅਸੀਂ ਗੱਲ ਕਰਾਂਗੇ ਅਜਿਹੇ ਸਟਾਰ ਕਿਡ ਦੇ ਬਾਰੇ ਜੋ ਕਿ Bollywood ਤੇ ਸਾਊਥ industry ਦੀ ਫਿਲਮੀ ਦੁਨੀਆ ਤੋਂ ਦੂਰ ਰਹਿ ਕੇ ਆਮ ਜ਼ਿੰਦਗੀ ਜੀ ਰਿਹਾ, ਖੇਤੀਬਾੜੀ ਕਰਨਾ ਪਸੰਦ ਕਰਦਾ ਹੈ। ਤਾਂ ਅੱਜ ਇਸ ਐਕਟਰ ਦੇ ਬੇਟੇ ਦੇ ਬਾਰੇ ਤੁਹਾਨੂੰ ਦੱਸਾਂਗੇ ਕਿ ਕਿਹੜੇ ਐਕਟਰ ਦਾ ਇਹ ਬੇਟਾ ਹੈ। ਮਨੋਰੰਜਨ industry ਦੇ ਵਿੱਚ ਹਰ ਕੋਈ ਆਪਣਾ ਨਾਮ ਕਮਾ ਕੇ ਵੱਡੇ ਪਰਦੇ ਤੇ ਛਾਉਣਾ ਚਾਹੁੰਦਾ ਹੈ, ਪਰ ਕੁਝ ਅਜਿਹੇ ਸਟਾਰ ਕਿਡਸ ਲਾਈਮਲਾਈਟ ਤੋਂ ਦੂਰ ਰਹਿਣਾ ਪਸੰਦ ਕਰਦੇ ਹੈ। ਕੁਝ ਫਿਲਮੀ ਸਿਤਾਰੇ ਬੱਚਿਆਂ ਦੀ ਬਚਪਨ ਤੋਂ ਹੀ ਵੱਡੀ ਫੈਨ ਫੋਲੋਇੰਗ ਹੋ ਜਾਂਦੀ ਹੈ ਅਤੇ ਫੈਨਸ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਹਰ ਕੁਝ ਜਾਣਨਾ ਚਾਹੁੰਦੇ ਆ। ਪੈਪ ਕਲਚਰ ਦੇ ਵਿਚਕਾਰ ਕੁਝ ਫਿਲਮੀ ਸਿਤਾਰਿਆਂ ਦੇ ਬੱਚੇ ਪੈਪਰਾਜ਼ੀ ਨਾਲ ਘਿਰੇ ਰਹਿੰਦੇ ਨੇ, ਜਦਕਿ ਕੁਝ ਇਸ ਗਲੈਮਰ ਦੀ ਦੁਨੀਆ ਤੋਂ ਦੂਰ ਰਹਿਣਾ ਹੀ ਪਸੰਦ ਕਰਦੇ ਆ। ਤੇ ਦੱਸਦੇ ਆ ਉਸ ਬੱਚੇ ਦੇ ਬਾਰੇ, ਸਟਾਰ ਕਿਡ ਦੇ ਬਾਰੇ, ਜਿਨ੍ਹਾਂ ਦਾ ਬੇਟਾ ਜੋ ਆ ਫਿਲਮੀ ਦੁਨੀਆ ਤੋਂ ਇੱਕਦਮ ਦੂਰ ਹੈ। ਮਲਿਆਲਮ Superstar ਮੋਹਨ ਲਾਲ ਦੇ ਪੁੱਤਰ pranavmohanlal, ਜੋ ਕਿ ਆਮ ਜ਼ਿੰਦਗੀ ਜਿਉਣਾ ਪਸੰਦ ਕਰਦੇ ਆ, ਉਹ ਇੱਕ ਸ਼ਾਂਤ ਨਾਨ ਗਲੈਮਰਸ ਜ਼ਿੰਦਗੀ ਜੀ ਰਹੇ ਨੇ। ਸਾਊਥ industry ਦੇ ਵਿੱਚ ਮੋਹਨ ਲਾਲ ਦਾ ਸਟਾਰਡਮ ਕਿਸੇ ਤੋਂ ਲੁਕਿਆ ਨਹੀਂ ਹੈ, ਪਰ ਉਹਨਾਂ ਦੇ ਬੇਟੇ ਦੀ ਗੱਲ ਕਰੀਏ ਤਾਂ ਆਮ ਬੱਚਿਆਂ ਵਾਂਗ ਰਹਿਣਾ ਪਸੰਦ ਕਰਦੇ ਆ। ਪ੍ਰਣਵ ਸਪੇਨ ਦੇ ਵਿੱਚ ਰਹਿੰਦੇ ਆ, ਦੂਜੇ ਲੋਕਾਂ ਦੇ ਖੇਤਾਂ 'ਚ ਕੰਮ ਕਰਦੇ ਆ ਅਤੇ ਸੂਰਾਂ ਦੀ ਵੀ ਦੇਖਭਾਲ ਕਰਦੇ ਆ। ਪ੍ਰਣਵ ਫਾਰਮ 'ਚ ਕਈ ਜਾਨਵਰਾਂ ਦੀ ਦੇਖਭਾਲ ਕਰਦੇ ਆ। Superstar ਮੋਹਨ ਲਾਲ ਦੀ ਪਤਨੀ ਸੁਚਿਤਰਾ ਦਾ ਕਹਿਣਾ ਹੈ ਕਿ ਉਹ ਫਿਲਮਾਂ ਤੋਂ ਇਲਾਵਾ ਹੋਰ ਕੰਮਾਂ 'ਚ ਰੁੱਝੇ ਰਹਿੰਦੇ ਨੇ। ਉਹਨਾਂ ਇਹ ਵੀ ਕਿਹਾ ਕਿ ਪ੍ਰਣਵ ਸਪੇਨ 'ਚ ਇੱਕ ਫਾਰਮ 'ਚ ਕੰਮ ਕਰਦਾ ਹੈ। ਸੁਚਿਤਰਾ ਨੇ ਕਿਹਾ ਕਿ ਪ੍ਰਣਵ ਅਜਿਹਾ ਵਿਅਕਤੀ ਹੈ ਜੋ ਅਜਿਹੇ ਤਜਰਬਿਆਂ ਦੀ ਭਾਲ ਕਰਦਾ ਹੈ ਜਿਸ ਦੇ ਨਾਲ ਉਸ ਨੂੰ ਬੱਕਰੀਆਂ ਤੇ ਘੋੜਿਆਂ ਦੀ ਦੇਖਭਾਲ ਕਰਨੀ ਆਵੇ। ਉਹਨਾਂ ਅੱਗੇ ਕਿਹਾ ਕਿ ਉਹ ਉਹੀ ਕਰਦਾ ਹੈ ਜੋ ਉਸ ਨੂੰ ਸਹੀ ਲੱਗਦਾ ਹੈ। ਇੱਕ ਇੰਟਰਵਿਊ ਦੌਰਾਨ ਉਹਨਾਂ ਦੀ ਮੰਮੀ ਨੇ ਕਿਹਾ ਕਿ ਪ੍ਰਣਵ ਦੀ ਤੁਲਨਾ ਅਕਸਰ ਉਹਨਾਂ ਦੇ ਪਿਤਾ ਮੋਹਨ ਲਾਲ ਦੇ ਨਾਲ ਕੀਤੀ ਜਾਂਦੀ ਹੈ ਅਤੇ ਉਹਨਾਂ ਵਰਗਾ ਨਹੀਂ ਹੋ ਸਕਦਾ। ਮੋਹਨ ਲਾਲ ਦੇ ਇਕਲੌਤੇ ਪੁੱਤਰ ਪ੍ਰਣਵ ਨੇ 2003 ਦੇ ਵਿੱਚ ਬਾਲ ਕਲਾਕਾਰ ਵਜੋਂ ਕੰਮ ਕਰਨਾ ਸ਼ੁਰੂ ਕੀਤਾ ਸੀ। ਇਸ ਫਿਲਮ ਲਈ ਉਹਨਾਂ ਨੂੰ ਸਰਵੋਤਮ ਬਾਲ ਕਲਾਕਾਰ ਦਾ ਕੇਰਲ ਰਾਜ ਫਿਲਮ ਅਵਾਰਡ ਵੀ ਮਿਲਿਆ ਸੀ। ਪ੍ਰਣਵ ਜੀਤੂ ਜੋਸਫ ਦੇ ਅਧੀਨ ਇੱਕ ਸਹਾਇਕ ਨਿਰਦੇਸ਼ਕ ਦੇ ਤੌਰ ਉੱਤੇ ਫਿਲਮੀ ਉਦਯੋਗ ਦੇ ਵਿੱਚ ਵਾਪਿਸ ਆਇਆ। ਉਸਨੇ ਪਾਪਨਾਸਮ ਦੀ ਲਾਈਫ ਆਫ ਜੋਸੀਟੀ ਵਰਗੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਪਰ ਉੱਥੇ ਜੇ ਆਪਾਂ ਦੂਸਰੇ ਸਟਾਰ ਕਿਡਸ ਦੀ ਗੱਲ ਕਰੀਏ ਤਾਂ Bollywood 'ਚ ਅਸੀਂ ਅਕਸਰ ਅਜਿਹਾ ਵੇਖਦੇ ਹਾਂ ਕਿ ਇਹ ਸਟਾਰ ਕਿਡਸ ਜੋ ਹੁੰਦੇ ਆ, ਇਹਨਾਂ ਨੇ ਫਿਲਮਾਂ ਦੇ ਵਿੱਚ ਡੈਬਿਊ ਵੀ ਨਹੀਂ ਕੀਤਾ ਹੁੰਦਾ, ਪਰ ਇਹਨਾਂ ਦੀ ਸੋਸ਼ਲ ਮੀਡੀਆ ਉੱਤੇ ਇੱਕ ਵੱਡੀ ਫੈਨ ਫੋਲੋਇੰਗ ਹੁੰਦੀ ਹੈ ਤੇ ਇਹ ਕਿਸੇ ਵੀ ਪਾਰਟੀ ਦੇ ਵਿੱਚ ਪਹੁੰਚਦੇ ਆ ਜਾਂ ਕਿਸੇ ਰੈਸਟੋਰੈਂਟ 'ਚ ਪਹੁੰਚਦੇ ਆ ਤੇ ਪੇਪਰਾਜ਼ੀਜ਼ ਉੱਥੇ ਹੀ ਬਾਹਰ ਆ ਜਾਂਦੇ ਆ ਤੇ ਇਹਨਾਂ ਨੂੰ ਕੈਪਚਰ ਕਰਨਾ ਪਸੰਦ ਕਰਦੇ ਆ। ਪਰ ਉੱਥੇ ਹੀ ਦੂਸਰੀ ਸਾਈਡ ਅਜਿਹੇ ਸਟਾਰ ਕਿਡਸ ਵੀ ਨੇ ਜੋ ਕਿ ਇੱਕਦਮ ਲਾਈਮਲਾਈਟ ਤੋਂ ਦੂਰ ਰਹਿਣਾ ਪਸੰਦ ਕਰਦੇ ਆ। ਮੈਨੂੰ ਉਮੀਦ ਹੈ ਤੁਹਾਨੂੰ ਇਸ ਖਬਰ ਨੂੰ ਸੁਣ ਕੇ ਵਧੀਆ ਲੱਗਿਆ ਹੋਵੇਗਾ। ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਵੇਖਦੇ ਰਹੋ dainiksavera।